Welcome to JT Education. ਅੱਜ ਆਪਾਂ ਡਿਸਕਸ ਕਰਾਂਗੇ 11 ਤੋਂ 20 ਅਗਸਤ 2025 ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ MCQs। ਸੋ ਦੇਖਦੇ ਹਾਂ ਪਹਿਲਾ ਕੁਐਸਚਨ। ਪਹਿਲਾ ਕੁਐਸਚਨ ਹੈ ਜੀ, ਇਸਰੋ ਦੁਆਰਾ ਹੋਪ ਮਿਸ਼ਨ ਲਾਂਚ ਕੀਤਾ ਗਿਆ ਲਦਾਖ ਦੇ ਵਿੱਚ, ਇਹ ਕਿਸ ਪ੍ਰੋਗਰਾਮ ਦੇ ਅਧੀਨ ਹੈ ਜੀ? ਇਸ ਪ੍ਰੋਗਰਾਮ ਦਾ ਨਾਮ ਹੈ ਜੀ ਗਗਨਯਾਨ ਪ੍ਰੋਗਰਾਮ। ਗਗਨਯਾਨ ਪ੍ਰੋਗਰਾਮ ਦੇ ਵਿੱਚ ਭਾਰਤ ਵੱਲੋਂ ਆਪਣੇ ਦੋ ਪੁਲਾੜ ਦੇ ਵਿੱਚ ਯਾਤਰੀ ਭੇਜੇ ਜਾਣਗੇ, ਦੋ ਜਾਂ ਤਿੰਨ, ਹਲੇ ਇਹ ਫਾਈਨਲ ਨਹੀਂ ਹੋਇਆ, ਦੋ ਜਾਂ ਤਿੰਨ ਨੂੰ ਭੇਜਿਆ ਜਾਊਗਾ। ਤੇ ਇਹਦੇ ਵਿੱਚ ਕੀ ਹੈ ਕਿ ਭਾਰਤ ਪਹਿਲੀ ਵਾਰੀ ਆਪਣੀ ਟੈਕਨੋਲੋਜੀ ਦੇ ਨਾਲ ਆਪਣੇ ਐਸਟਰੋਨੌਟ ਨੂੰ ਸਪੇਸ ਦੇ ਵਿੱਚ ਭੇਜੇਗਾ। ਸੋ ਭਾਰਤ ਦੇ ਪਹਿਲੇ ਪਰਸਨ ਜਿਹੜੇ ਸਪੇਸ 'ਚ ਗਏ ਸੀ, ਉਹ ਰਸ਼ੀਅਨ ਟੈਕਨੋਲੋਜੀ ਦੇ ਨਾਲ, ਜਿਹਨੂੰ USSR ਕਹਿੰਦੇ ਆ, ਉਹਦੇ ਨਾਲ ਗਏ ਸੀ। ਉਹਨਾਂ ਦਾ ਨਾਮ ਹੈ ਰਕੇਸ਼ ਸ਼ਰਮਾ। ਰਕੇਸ਼ ਸ਼ਰਮਾ, ਇਹ ਹਲੇ ਵੀ ਅਲਾਈਵ ਨੇ, ਹਲੇ ਵੀ ਇਹ ਜਿਉਂਦੇ ਨੇ। ਰਾਕੇਸ਼ ਸ਼ਰਮਾ ਇਹ ਹੈਗੇ ਨੇ ਜੀ, ਤਾਮਿਲਨਾਡੂ 'ਚ ਇਸ ਟਾਈਮ ਰਹਿੰਦੇ ਆ ਤੇ ਮਿਸ਼ਨ ਦਾ ਨਾਮ ਸੀ ਸੋਯੂਜ਼ T11। ਇਹ USSR ਦਾ ਇੱਕ ਮਿਸ਼ਨ ਸੀ। ਨੈਕਸਟ ਹੈਗਾ ਜੀ, ਫੁੱਲ ਫਾਰਮ ਪੁੱਛੀ ਗਈ ਆ ਹੋਪ ਮਿਸ਼ਨ ਦੀ। ਹੋਪ ਦੀ ਫੁੱਲ ਫਾਰਮ ਹੈ ਜੀ option B, Himalayan Outpost for Planetary Exploration. ਅਗਲਾ ਕੁਐਸਚਨ ਹੈ ਜੀ, Who were the two participant selected for ISRO's Hope mission? ISRO ਨੇ ਜਿਹੜਾ ਹੋਪ ਮਿਸ਼ਨ ਚਲਾਇਆ, ਜਿਹੜਾ ਕਿ ਇੱਕ ਤਰ੍ਹਾਂ ਨਾਲ ਮਿਮਿਕ ਕਰਦਾ, ਕਾਪੀ ਕੀਤੀ ਜਾਂਦੀ ਹੈ ਜਾਂ ਉਸ ਤਰ੍ਹਾਂ ਦੀ ਪ੍ਰੈਕਟਿਸ ਕੀਤੀ ਜਾਂਦੀ ਜਿਹਦੇ ਨਾਲ ਸਪੇਸ ਜਾਣ ਦੇ ਲਈ ਜਿਹੜੀਆਂ ਪ੍ਰੈਕਟਿਸਿਸ ਨੇ, ਉਹਨਾਂ ਨੂੰ ਪਹਿਲਾਂ ਹੀ ਪ੍ਰੈਕਟੀਕਲੀ ਚੀਜ਼ਾਂ ਨੂੰ ਅਪਣਾ ਕੇ ਦੇਖਿਆ ਜਾਵੇ ਕਿ ਕਿੱਦਾਂ ਕਿੱਦਾਂ ਚੀਜ਼ਾਂ ਫੇਸ ਕਰਨੀਆਂ ਪੈ ਸਕਦੀਆਂ ਨੇ। ਤਾਂ ਇਹਦੇ ਲਈ ਜਿਹੜੇ ਦੋ ਪਰਸਨ ਨੇ, ਉਹਨਾਂ ਦਾ ਨਾਮ ਹੈ ਜੀ ਇੱਕ ਰਾਹੁਲ ਮੋਗਲਾਪੱਲੀ, ਇੱਕ ਹੈਗੇ ਨੇ ਯਮਨ ਅਕਾਟ। Option C is the right answer. Next question ਹੈ ਜੀ, ਕਿਹੜਾ ਸ਼ਹਿਰ ਆ ਭਾਰਤ ਦਾ ਜਿਹੜਾ ਸਭ ਤੋਂ ਸੇਫੈਸਟ, ਮਤਲਬ ਸਭ ਤੋਂ ਸੁਰੱਖਿਅਤ ਮੰਨਿਆ ਗਿਆ ਸ਼ਹਿਰ? ਤਾਂ ਇਹ ਹੈਗਾ ਜੀ ਮੈਂਗਲੋਰ। ਮੈਂਗਲੋਰ ਪੈਂਦਾ ਕਰਨਾਟਕਾ ਦੇ ਵਿੱਚ। ਨੈਕਸਟ ਕੁਐਸਚਨ ਹੈ ਜੀ, ਕਹਿੰਦੇ ਅਬੂ ਧਾਬੀ ਦੀ ਕੈਪੀਟਲ, ਅਬੂ ਧਾਬੀ ਕਿਸ ਸ਼ਹਿਰ ਦੀ ਕੈਪੀਟਲ ਹੈ ਜਾਂ ਕਿਸ ਕੰਟਰੀ ਦੀ ਕੈਪੀਟਲ ਆ ਜਿਹੜੀ ਸਭ ਤੋਂ ਸੁਰੱਖਿਅਤ ਸ਼ਹਿਰ ਵਿੱਚੋਂ ਆਈ ਹੈ? ਤਾਂ ਇਹ ਹੈਗੀ ਅਬੂ ਧਾਬੀ, ਯੂਨਾਈਟਿਡ ਅਰਬ ਅਮੀਰਾਤ, UAE। UAE ਦੇ ਵਿੱਚ ਸੱਤ ਪ੍ਰੋਵਿੰਸ ਨੇ, ਤਾਂ ਉਹਨਾਂ ਚੋਂ ਇੱਕ ਅਬੂ ਧਾਬੀ ਵੀ ਹੈ। ਨੈਕਸਟ ਹੈਗਾ ਜੀ, The Sabalkote hydro power project is being built on which river? ਇਹ ਜਿਹੜਾ ਪ੍ਰੋਜੈਕਟ ਹੈ, ਕਿਸ ਦਰਿਆ ਦੇ ਉੱਪਰ ਬਣਾਇਆ ਜਾਵੇਗਾ? ਇਹ ਬਣਾਇਆ ਜਾਵੇਗਾ ਜੀ ਚਨਾਬ ਦਰਿਆ ਦੇ ਉੱਪਰ। Option C is the right answer, Chenab. Chenab ਦਰਿਆ ਦੇ ਉੱਪਰ ਆਪਾਂ ਇੱਕ ਹੋਰ ਵੀ ਦੇਖਿਆ ਸੀਗਾ ਕਿ ਦੁਨੀਆ ਦਾ ਸਭ ਤੋਂ ਉੱਚਾ ਆਰਕ ਬ੍ਰਿਜ ਬਣਾਇਆ ਗਿਆ ਸੀ, ਆਰਕ ਬ੍ਰਿਜ। ਤੇ ਤੁਸੀਂ ਮੈਨੂੰ ਉਹਦੀ ਆਰਕ ਬ੍ਰਿਜ ਦੀ, ਜਿਹੜਾ ਕਿ ਆਈਫਲ ਟਾਵਰ ਤੋਂ ਵੀ ਉੱਚਾ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਮੈਨੂੰ ਉਹਦੀ ਟੋਟਲ ਹਾਈਟ ਦੱਸਣੀ ਹੈ, ਕਿੰਨੀ ਹਾਈਟ ਆ। ਨੈਕਸਟ ਕੁਐਸਚਨ ਹੈ ਜੀ, What is the total installed capacity of Sabalkote hydro power project, ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਬਣਿਆ, ਚੇਨਾਬ ਰਿਵਰ ਦੇ ਉੱਪਰ ਬਣਿਆ? ਇਹਦੀ ਟੋਟਲ ਕਪੈਸਿਟੀ ਪੁੱਛੀ ਗਈ ਆ, ਤੇ ਇਹਦੀ ਟੋਟਲ ਕਪੈਸਿਟੀ ਹੈਗੀ ਆ ਜੀ ਆਪਸ਼ਨ ਸੀ, 2185 ਮੈਗਾਵਾਟ, 2185 ਮੈਗਾਵਾਟ। ਨੈਕਸਟ ਕੁਐਸਚਨ ਹੈ ਜੀ, ਭਾਰਤ ਦੇ ਜੈਵਲਨ ਥਰੋਅਰ ਨੇ ਅਨੂ ਰਾਣੀ, ਉਹਨਾਂ ਨੇ ਗੋਲਡ ਮੈਡਲ ਜਿੱਤਿਆ ਹੁਣੇ-ਹੁਣੇ International ਐਥਲੈਟਿਕ ਇਵੈਂਟ ਦੇ ਵਿੱਚ, ਜਿਹੜਾ ਪੋਲੈਂਡ ਦੇ ਵਿੱਚ ਹੋਇਆ। ਤਾਂ ਉਸ ਇਵੈਂਟ ਦਾ ਨਾਮ ਪੁੱਛਿਆ ਗਿਆ। ਉਸ ਇਵੈਂਟ ਦਾ ਨਾਮ ਕੀ ਹੈ ਜੀ? Option B, International Wieslaw Maniak Memorial. Option B is the right answer. Next we have Jammu Kashmir ਦੇ ਗਵਰਨਰ ਨੇ, ਜਿਨ੍ਹਾਂ ਦੇ ਕਾਰਜਕਾਲ ਦੌਰਾਨ 2019 ਦੇ ਵਿੱਚ ਅਨੁਛੇਦ 370 ਨੂੰ ਰੱਦ ਕੀਤਾ ਗਿਆ ਸੀ ਤੇ ਇਹਨਾਂ ਦੀ ਰੀਸੈਂਟਲੀ ਮੌਤ ਵੀ ਹੋਈ ਹੈ, ਤਾਂ ਕਰਕੇ ਨਿਊਜ਼ ਦੇ ਵਿੱਚ ਨੇ ਪੁੱਛਿਆ ਗਿਆ ਉਸ ਪਰਸਨ ਦਾ ਨਾਮ ਕੀ ਸੀ, ਤਾਂ ਇਹਨਾਂ ਦਾ ਨਾਮ ਸੀ ਸਤਿਆਪਾਲ ਮਲਿਕ। ਸਤਿਆਪਾਲ ਮਲਿਕ, option B is the right answer. ਇਹ ਮੇਘਾਲਿਆ ਦੇ ਗਵਰਨਰ ਵੀ ਰਹਿ ਚੁੱਕੇ ਆ। ਨੈਕਸਟ ਕੁਐਸਚਨ ਹੈ ਜੀ, cooperative driven ride hailing platform Bharat Taxi. ਆਪਾਂ ਇਹਦੇ ਬਾਰੇ ਪੜਿਆ ਸੀ ਕਿ ਭਾਰਤ ਟੈਕਸੀ ਕੀ ਆ, ਕੋਆਪਰੇਟਿਵ ਦਾ ਇੱਕ ਇਨੀਸ਼ੀਏਟਿਵ ਆ ਟੈਕਸੀ ਸਰਵਿਸ ਪ੍ਰੋਵਾਈਡ ਕਰਨ ਦੇ ਲਈ। ਤਾਂ ਇਹ ਪੁੱਛਿਆ ਗਿਆ ਕਿ ਇਹ ਕਿੰਨੀ ਕੈਪੀਟਲ, ਜਿਹੜੀ ਇਨੀਸ਼ੀਅਲ ਪੂੰਜੀ ਕਿੰਨੀ ਲਗਾਏਗਾ ਸ਼ੁਰੂਆਤ ਕਰਨ ਦੇ ਲਈ? ਤਾਂ ਇਹਦੇ ਦੁਆਰਾ ਲਗਾਈ ਜਾਏਗੀ ਜੀ 300 ਕਰੋੜ। Option C is the right answer. ਅਗਲਾ ਸਵਾਲ ਹੈ ਕਿ ਪਹਿਲਾ ਰੈਸੀਪੀਐਂਟ ਕੌਣ ਹੈ MS Swaminathan Global Award for Food and Peace the? Very important question. ਇਹ ਹੈਗੇ ਨੇ ਜੀ ਆਪਸ਼ਨ ਡੀ, ਡਾਕਟਰ ਅਰੇ ਨਾਰੇ। ਇਹ ਹੈਗੇ ਨੇ ਨਾਈਜੀਰੀਅਨ ਸਾਇੰਟਿਸਟ, ਇਹਨਾਂ ਦੁਆਰਾ ਹੀ ਮਿਲਿਆ। ਡਾਕਟਰ MS Swaminathan ਤਾਂ ਤੁਸੀਂ ਸਾਰੇ ਜਾਣਦੇ ਹੋ, ਇਹਨਾਂ ਨੂੰ ਆਪਾਂ ਕਹਿੰਦੇ ਆ father of green revolution in India. 2024 ਦੇ ਵਿੱਚ ਮਰਨ ਤੋਂ ਬਾਅਦ ਇਹਨਾਂ ਨੂੰ ਭਾਰਤ ਰਤਨ ਵੀ ਮਿਲਿਆ ਸੀ ਪੋਸਥਿਊਮਸਲੀ। ਅਕੋਰਡਿੰਗ ਟੂ IIT Bombay, ਜਿਹੜੀ ਇੱਕ ਸਟੱਡੀ ਕੰਡਕਟ ਕੀਤੀ ਗਈ ਆ, ਬਿਟਵੀਨ 2015 ਤੋਂ ਲੈ ਕੇ 19 ਤੱਕ ਭਾਰਤ ਨੇ ਕਿੰਨੇ ਕਿਲੋਮੀਟਰ ਸਕੁਅਰ ਏਰੀਆ ਜਿਹੜਾ ਫੋਰੈਸਟ ਦਾ ਉਹ ਗਵਾ ਦਿੱਤਾ 1 ਕਿਲੋਮੀਟਰ ਸਕੁਅਰ ਪ੍ਰਾਪਤ ਕਰਨ ਦੇ ਬਦਲੇ? ਮਤਲਬ ਜੇ ਆਪਾਂ 1 ਕਿਲੋਮੀਟਰ, 1 ਸਕੁਅਰ ਕਿਲੋਮੀਟਰ ਦਰਖਤ ਉਗਾਏ ਨੇ ਨਵੇਂ, ਤਾਂ ਉਹਦੇ ਬਦਲੇ 'ਚ ਲਗਭਗ 18 ਕਿਲੋਮੀਟਰ ਜਾਂ 18 ਕਿਲੋਮੀਟਰ ਸਕੁਅਰ ਜਿਹੜੇ ਦਰਖਤ ਨੇ ਉਹ ਅਸੀਂ ਗਵਾ ਚੁੱਕੇ ਹਾਂ। ਅਲੱਗ-ਅਲੱਗ ਪ੍ਰੋਜੈਕਟ ਦੇ ਤਹਿਤ ਜਾਂ ਅਲੱਗ-ਅਲੱਗ ਕੰਸਟਰਕਸ਼ਨ ਐਕਟੀਵਿਟੀ ਜਿਹੜੀਆਂ ਹੁੰਦੀਆਂ ਨੇ, ਉਹਦੇ ਵਿੱਚ ਉਹਨਾਂ ਨੂੰ ਕੱਟਿਆ ਜਾਂਦਾ। ਜਿਵੇਂ ਰੋਡ ਵਗੈਰਾ ਬਣਦੇ ਆ ਜਾਂ ਕਈ ਵਾਰੀ ਹਾਈਵੇਜ਼ ਵਗੈਰਾ ਬਣਾਏ ਜਾਂਦੇ ਆ, ਤਾਂ ਉਸ ਟਾਈਮ ਪਲਾਂਟਸ ਨੂੰ, ਟਰੀਜ਼ ਨੂੰ ਕੱਟਿਆ ਜਾਂਦਾ, ਤਾਂ ਉਹਦੇ ਨਾਲ ਕੀ ਹੈ, ਲਾਸ ਹੁੰਦਾ। ਜਾਂ ਵੈਸੇ ਵੀ ਕਈ ਵਾਰ ਡੋਮੈਸਟਿਕ ਪੱਧਰ ਤੇ ਵੀ ਦਰਖਤਾਂ ਦੀ ਕਟਾਈ ਕੀਤੀ ਜਾਂਦੀ ਆ। ਨੈਕਸਟ ਹੈਗਾ ਜੀ, ਗਵਰਨਮੈਂਟ ਨੇ ਕਿਹਾ ਕਿ ਭਾਰਤ ਜਨ AI ਉਹ ਸਾਰੀਆਂ ਭਾਸ਼ਾਵਾਂ ਜਿਹੜੀਆਂ ਕਿ 2 22 ਸਾਡੇ ਸ਼ਡਿਊਲ ਦੇ ਵਿੱਚ, 8th schedule ਚ ਲੈਂਗੁਏਜਸ ਲਿਖੀਆਂ ਗਈਆਂ ਨੇ, 22 ਭਾਸ਼ਾਵਾਂ ਸਾਡੀ 8ਵੀਂ ਅਨੁਸੂਚੀ ਦੇ ਵਿੱਚ ਦਰਜ ਨੇ, ਪੰਜਾਬੀ ਵੀ ਉਹਨਾਂ ਚੋਂ ਇੱਕ ਹੈ, ਕਿ ਇਹ ਸਾਰੀਆਂ ਭਾਸ਼ਾਵਾਂ ਨੂੰ ਕਿਸ ਈਅਰ ਤੱਕ ਜਿਹੜਾ ਹੈਗਾ ਭਾਰਤ ਜਨ AI support ਕਰੇਗਾ? ਸਾਲ ਦਾ ਨਾਮ ਪੁੱਛਿਆ ਗਿਆ ਜੀ, ਤਾਂ ਇਹਦਾ ਸਹੀ ਆਨਸਰ ਹੈ ਜੀ ਜੂਨ 2026, ਜੂਨ 2026। Option B is the right answer. Next question ਪੁੱਛਿਆ ਗਿਆ ਜੀ, ਏਸ਼ੀਆ ਦਾ ਲੌਂਗੈਸਟ ਫਰੇਟ ਟ੍ਰੇਨ, ਭਾਰਤ ਏਸ਼ੀਆ ਦੇ ਸਭ ਤੋਂ ਵੱਡੀ ਰੇਲ ਮਾਲ ਗੱਡੀ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਮਾਲ ਗੱਡੀ, ਇਹਦਾ ਨਾਮ ਕੀ ਹੈ ਜਿਹੜੀ ਭਾਰਤ ਵਿੱਚ ਰੀਸੈਂਟਲੀ ਆਪਾਂ ਦੇਖਿਆ ਕਿ ਲਾਂਚ ਕੀਤੀ ਗਈ ਆ? ਇਹਦਾ ਨਾਮ ਹੈ ਜੀ ਰੁਦਰਾਸ਼ਟਰਾ। ਇਹਦੀ ਲੈਂਥ ਲਗਭਗ 4.5 ਕਿਲੋਮੀਟਰ ਹੈ ਜੀ, 4.5 ਕਿਲੋਮੀਟਰਸ। ਨੈਕਸਟ ਕੁਐਸਚਨ ਹੈ ਜੀ ਆਪਣੇ ਕੋਲ ਕੁਐਸਚਨ ਨੰਬਰ 15। ਇਹ ਪੁੱਛਿਆ ਗਿਆ ਜੀ, ਇਨ ਦਾ ਫਸਟ ਹਾਫ, 2025 ਦੇ ਪਹਿਲੇ ਹਾਫ ਵਿੱਚ ਕਿੰਨੇ ਲੋਕ ਨੇ ਵੀ ਜਿਹੜੇ National ਹਾਈਵੇ ਦੇ ਉੱਪਰ ਐਕਸੀਡੈਂਟ ਜਾਂ ਕਿਸੇ ਹਾਦਸੇ ਦਾ ਸ਼ਿਕਾਰ ਹੋ ਕੇ ਮਾਰੇ ਗਏ? ਤਾਂ ਇਹਨਾਂ ਦੀ ਕੁੱਲ ਗਿਣਤੀ ਹੈ ਜੀ 29,000, ਜਿਹੜੀ ਕਿ ਆਪਣੇ ਆਪ 'ਚ ਬਹੁਤ ਵੱਡੀ ਸੰਖਿਆ, 29,000।
ਨੈਕਸਟ ਕੁਐਸਚਨ ਹੈ ਜੀ, ਬਿਮਸਟੈਕ ਨੇ ਟ੍ਰੈਡੀਸ਼ਨਲ ਮਿਊਜ਼ਿਕ ਫੈਸਟੀਵਲ, ਇਹਦਾ ਨਾਮ ਹੈਗਾ ਸਪਤਸੁਰ, ਇਹ ਸ਼ੁਰੂ ਕੀਤਾ ਗਿਆ। ਤਾਂ ਪੁੱਛਿਆ ਗਿਆ ਇਹ ਕਿੱਥੇ ਸ਼ੁਰੂ ਕੀਤਾ ਗਿਆ? ਤਾਂ ਇਹਦਾ ਆਨਸਰ ਹੈਗਾ ਜੀ option C, New Delhi. Option C is the right answer, New Delhi. Next we have Lando Norris, Hungarian Grand Prix ਨੇ ਜਿੱਤੀ ਹੈ ਗ੍ਰੈਂਡ ਪ੍ਰਿਕਸ ਫਾਰਮੂਲਾ 1 ਦੀ ਜਿਹੜੀ ਹੈਗਾ ਰੇਸ ਇਵੈਂਟ ਹੁੰਦਾ। ਤਾਂ ਪੁੱਛਿਆ ਕਿ ਕਿਸ ਪਰਸਨ ਨੂੰ ਇਹਨਾਂ ਨੇ ਹਰਾਇਆ? ਦੇਖੋ, ਇੱਥੇ ਕੁਐਸਚਨ ਚੇਂਜ ਕਰ ਦਿੱਤਾ ਉਹਨਾਂ ਨੇ, ਇਹ ਨਹੀਂ ਪੁੱਛਿਆ ਕਿ ਜਿੱਤਿਆ ਕਿਹਨੇ ਆ, ਜਿੱਤਿਆ ਤਾਂ ਲੈਂਡੋ ਨੋਰਿਸ ਨੇ ਆ, ਇਹ ਪੁੱਛਿਆ ਗਿਆ ਹਰਾਇਆ ਕਿਸ ਨੂੰ ਆ। ਤਾਂ ਹਰਾਇਆ ਗਿਆ ਜੀ ਆਸਕਰ ਪਿਆਸਟਰੀ। Option D is the right answer, Oscar Piastri. ਅਗਲਾ ਸਵਾਲ ਹੈ ਜੀ, ਪਹਿਲੀ ਵਾਰ ਚੈਸ ਈ ਸਪੋਰਟ ਵਰਲਡ ਕੱਪ ਜਿਹੜਾ 2025 ਦੇ ਵਿੱਚ ਹੋਇਆ ਰਿਆਦ ਦੇ ਵਿੱਚ, ਇਸ ਨੂੰ ਕਿਸ ਦੁਆਰਾ ਜਿੱਤਿਆ ਗਿਆ? ਤਾਂ ਇਹਨੂੰ ਜਿੱਤਿਆ ਗਿਆ ਮੈਗਨਸ ਕਾਰਲਸਨ ਦੁਆਰਾ। Option C is the right answer, Magnus Carlsen, ਜਿਹੜੇ ਕਿ ਨਾਰਵੇ ਦੇ ਨੇ। ਅੱਗੇ ਹੈਗਾ ਪ੍ਰੀਖਿਆ ਪੇ ਚਰਚਾ 2025, ਇਹਨਾਂ ਨੇ ਇੱਕ ਵਰਲਡ ਰਿਕਾਰਡ ਸੈੱਟ ਕੀਤਾ। ਕਿੰਨੀਆਂ ਰਜਿਸਟ੍ਰੇਸ਼ਨ ਕਰਵਾਈਆਂ ਗਈਆਂ ਨੇ ਇਹਦੇ ਤਹਿਤ? ਆਪਾਂ ਨੂੰ ਨੰਬਰ ਆਫ ਰਜਿਸਟ੍ਰੇਸ਼ਨ ਪੁੱਛਿਆ ਗਿਆ, ਤਾਂ ਟੋਟਲ ਕਰਵਾਈਆਂ ਗਈਆਂ ਨੇ ਜੀ 3.53 ਕਰੋੜ ਰਜਿਸਟ੍ਰੇਸ਼ਨ ਕਰਾਈਆਂ ਗਈਆਂ ਨੇ। ਨੈਕਸਟ ਹੈਗਾ ਜੀ, ਇੱਕ ਵੋਲਕੈਨੋ ਆ ਜਿਹਦਾ ਨਾਮ ਹੈ ਕਰਾਸ਼ੇ ਨਿਨਕੋਵ ਜਵਾਲਾਮੁਖੀ, ਜਿਹੜਾ ਕਿ 600 ਸਾਲ ਬਾਅਦ ਫਟਿਆ। ਇਹ ਪੁੱਛਿਆ ਗਿਆ ਕਿਹੜੇ ਕੰਟਰੀ ਦੇ ਵਿੱਚ ਫਟਿਆ? ਇਹ ਫਟਿਆ ਜੀ ਰਸ਼ੀਆ ਦੇ ਵਿੱਚ, ਵੈਰੀ ਇੰਪੋਰਟੈਂਟ। ਨੈਕਸਟ ਹੈਗਾ ਜੀ ਸਿੰਬੈਕਸ। ਸਿੰਬੈਕਸ ਇੱਕ ਮਿਲਟਰੀ ਐਕਸਰਸਾਈਜ਼ ਆ, ਪੁੱਛਿਆ ਗਿਆ ਕਿਹੜੇ ਕਿਹੜੇ ਦੋ ਦੇਸ਼ਾਂ ਦੇ ਵਿਚਕਾਰ ਹੁੰਦੀ ਆ। ਸਿੰਬੈਕਸ ਦੇ ਨਾਮ ਤੋਂ ਹੀ ਪਤਾ ਲੱਗਦਾ ਜਿਹੜੀ ਸਿੰਬੈਕਸ ਐਕਸਰਸਾਈਜ਼ ਆ, ਇਹ ਹੁੰਦੀ ਆ ਜੀ Singapore India maritime bilateral exercise. ਇਹ ਭਾਰਤ ਤੇ ਸਿੰਗਾਪੁਰ ਦੇ ਵਿਚਕਾਰ ਹੁੰਦੀ ਹੈ ਜੀ। Option C is the right answer. Next question ਹੈ ਜੀ, ਭਾਰਤ ਦੁਨੀਆ ਦੇ ਵਿੱਚ ਪੰਜਵੇਂ ਨੰਬਰ ਵਾਲੀ ਏਵੀਏਸ਼ਨ ਮਾਰਕੀਟ ਬਣ ਗਿਆ ਸੀ ਕਿਹੜੇ ਸਾਲ ਦੇ ਵਿੱਚ? ਤਾਂ ਇਹ ਬਣ ਗਿਆ ਸੀ 2024 ਦੇ ਵਿੱਚ। Option C is the right answer. Next question ਹੈ ਜੀ, ਕਹਿੰਦੇ ਅਕੋਰਡਿੰਗ ਟੂ 2024 ਡਾਟਾ, 2024 ਦੇ ਡੇਟਾ ਦੇ ਅਨੁਸਾਰ ਭਾਰਤ ਦਾ ਰੈਂਕ ਸੈਕੰਡ ਆ ਕਿਹੜੀ ਕਮੋਡਿਟੀ ਨੂੰ ਐਕਸਪੋਰਟ ਕਰਨ ਵਾਸਤੇ? ਕਿਸ ਵਸਤੂ ਦੇ ਵਿੱਚ ਭਾਰਤ ਨੇ ਦੂਜੇ ਨੰਬਰ ਤੇ ਸਭ ਤੋਂ ਵੱਧ ਨਿਰਯਾਤ ਕੀਤਾ? ਤਾਂ ਇਹ ਹੈਗੀ ਜੀ ਚਾਹ, tea. Option C the right answer. ਮੈਂ ਤੁਹਾਨੂੰ ਪੜਾਇਆ ਸੀ, ਤੁਸੀਂ ਮੈਨੂੰ ਦੱਸਣਾ ਕਿ ਪਹਿਲੇ ਨੰਬਰ ਵਾਲਾ ਕੰਟਰੀ ਹੈ, ਫਸਟ ਨੰਬਰ, ਫਸਟ ਕੰਟਰੀ ਕਿਹੜਾ ਟੀ ਐਕਸਪੋਰਟ ਦੇ ਮਾਮਲੇ 'ਚ ਦੁਨੀਆ ਦੇ ਵਿੱਚ? ਓਕੇ, ਨੈਕਸਟ ਹੈਗਾ ਜੀ, ਨੀਤੀ ਆਯੋਗ ਦੀ ਇੱਕ ਰਿਪੋਰਟ ਆਈ ਆ, ਅਨਲੌਕਿੰਗ 200 ਬਿਲੀਅਨ ਅਪਰਚੁਨਿਟੀ। ਇਹ ਕਹਿੰਦੇ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਹੈ? ਤਾਂ ਤੁਸੀਂ ਇਹਦਾ ਖੇਤਰ ਦੱਸਣਾ ਕਿਹੜੇ ਖੇਤਰ ਨਾਲ ਸੰਬੰਧਿਤ ਹੈ। ਇਹ ਹੈਗੀ ਹੈ ਜੀ ਇਲੈਕਟ੍ਰਿਕ ਵਹੀਕਲ ਦੇ ਨਾਲ, ਬਿਜਲੀ ਵਾਲੇ ਜਿਹੜੇ ਵਾਹਨ ਨੇ ਉਹਨਾਂ ਨਾਲ ਸੰਬੰਧਿਤ ਹੈ। ਅਗਲਾ ਕੁਐਸਚਨ ਹੈ ਜੀ, ਇੰਡੀਆ ਦਾ ਪਹਿਲਾ ਆਰਚਰੀ ਲੀਗ ਜਿਹੜਾ ਹੈਗਾ ਅਕਤੂਬਰ 2025 ਦੇ ਵਿੱਚ ਕਿਹੜੇ ਵੈਨਿਊ ਦੇ ਵਿੱਚ ਹੋਏਗਾ? ਵੈਨਿਊ ਦਾ ਨਾਮ ਪੁੱਛਿਆ ਗਿਆ ਜੀ। ਵੈਨਿਊ ਦਾ ਨਾਮ ਹੈਗਾ Yamuna Sports Complex, Delhi. Option B is the right answer. Next we have ਪਹਿਲਾ FIFA Talent Academy for girls in India was launched in which city? FIFA football ਨਾਲ ਸੰਬੰਧਿਤ ਟੂਰਨਾਮੈਂਟ ਹੈ ਜੀ, ਤਾਂ ਪਹਿਲੀ ਵਾਰੀ ਪੁੱਛਿਆ ਗਿਆ ਇਹ ਕਿੱਥੇ ਕੰਡਕਟ ਕੀਤਾ ਗਿਆ ਜਾਂ ਕਿੱਥੇ ਹੋਇਆ? ਤਾਂ ਇਹ ਹੋਇਆ ਜੀ ਹੈਦਰਾਬਾਦ। Option D is the right answer, Hyderabad. Next question ਹੈ ਜੀ, ਭਾਰਤ ਜਿਹੜਾ ਹੈਗਾ ਬਾਇਓ ਫੋਰਟੀਫਾਈਡ ਪੋਟੈਟੋ ਜਿਹੜੇ enrich with which of the micro nutrients. Bio fortified ਦਾ ਮਤਲਬ ਹੁੰਦਾ ਕਿ ਕਾਫੀ ਸਾਰੀਆਂ ਸਾਡੇ ਕੋਲ ਫਸਲਾਂ ਨੇ ਜਿਨ੍ਹਾਂ ਦੇ ਵਿੱਚ ਹੋਰ ਨਿਊਟ੍ਰੀਐਂਟਸ ਐਡ ਕੀਤੇ ਜਾਂਦੇ ਆ ਤਾਂ ਕਿ ਜਿਹੜੇ ਲੋਕ ਨੇ ਜਿਨ੍ਹਾਂ ਦੀ ਪ੍ਰੋਬਲਮ ਹੈ, ਹੰਗਰ ਦੀ ਪ੍ਰੋਬਲਮ, ਜਿਹਨੂੰ ਹਿਡਨ ਹੰਗਰ ਕਹਿੰਦੇ ਆ, ਜਾਂ ਮਲ ਨਿਊਟ੍ਰੀਸ਼ਨ ਦੀ, ਉਹਨੂੰ ਦੂਰ ਕੀਤਾ ਜਾ ਸਕੇ। ਸੋ ਇਹਦੇ ਲਈ ਸਾਰੇ ਹੀ ਜਿਹੜੇ ਇਹ ਮਾਈਕਰੋ ਨਿਊਟ੍ਰੀਐਂਟਸ ਤੇ ਵਿਟਾਮਿਨ ਨੇ, ਇਹਨਾਂ ਨੂੰ ਵਿਟਾਮਿਨ ਏ ਹੋ ਗਿਆ, ਜ਼ਿੰਕ ਹੋ ਗਿਆ, ਆਇਰਨ, ਸੋ ਸਾਰੇ ਆਣਗੇ all of these, all of these. Next ਹੈਗਾ ਜੀ, ਕਹਿੰਦੇ ਦੁਨੀਆ ਦਾ ਰੇਅਰੈਸਟ ਬਲੱਡ ਗਰੁੱਪ, ਜਿਹੜਾ ਕਿ ਰੇਅਰੈਸਟ ਦਾ ਮਤਲਬ ਹੁੰਦਾ ਜਿਹੜਾ ਕਿ ਬਹੁਤ ਘੱਟ ਮਿਲਦਾ, ਉਹਦਾ ਨਾਮ ਹੈ CRIB। ਕਿਸੇ ਔਰਤ ਦੇ ਵਿੱਚ ਮਿਲਿਆ। ਪੁੱਛਿਆ ਗਿਆ ਕਿ ਇਹ ਭਾਰਤ ਦੇ ਕਿਹੜੇ ਸ਼ਹਿਰ ਵਿੱਚ ਕਿਸੇ ਔਰਤ ਵਿੱਚ ਮਿਲਿਆ, ਤੇ ਇਹਦਾ ਆਨਸਰ ਹੈ ਜੀ ਬੈਂਗਲੁਰੂ। Option C is the right answer. Hiroshima Day ਮਨਾਇਆ ਜਾਂਦਾ ਹਰ ਸਾਲ, ਕਹਿੰਦੇ ਕਿਸ ਤਰੀਕ ਨੂੰ? ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਹਿਰੋਸ਼ੀਮਾ ਜਾਪਾਨ ਦਾ ਇੱਕ ਸ਼ਹਿਰ ਆ, ਜਿਹਦੇ ਵਿੱਚ 6 ਅਗਸਤ 1945 ਦੇ ਵਿੱਚ ਦੋ, ਮਤਲਬ ਇੱਕ ਬੰਬ ਇੱਥੇ ਸੁੱਟਿਆ ਗਿਆ ਸੀ ਜਿਹਦਾ ਨਾਮ ਸੀਗਾ ਲਿਟਲ ਬੁਆਏ, ਲਿਟਲ ਬੁਆਏ, ਤੇ 9 ਅਗਸਤ ਨੂੰ ਸੁੱਟਿਆ ਗਿਆ ਸੀ ਨਾਗਾਸਾਕੀ ਦੇ ਉੱਪਰ, ਜਿਹਦਾ ਨਾਮ ਸੀ ਫੈਟ ਮੈਨ। ਸੋ ਇਹ ਦੋ ਬੰਬ ਸੁੱਟੇ ਗਏ ਸੀ ਜਿਨ੍ਹਾਂ ਦੇ ਨਾਲ ਬਹੁਤ ਵੱਡੀ ਤਬਾਹੀ ਹੋਈ ਸੀ। ਤਾਂ ਉਸ ਦਿਨ ਦੀ ਯਾਦ ਵਿੱਚ ਅਸੀਂ 6 ਅਗਸਤ ਨੂੰ ਮਨਾਉਂਦੇ ਹਾਂ ਹਿਰੋਸ਼ੀਮਾ ਡੇ ਤੇ 9 ਅਗਸਤ ਨੂੰ ਮਨਾਉਂਦੇ ਹਾਂ ਨਾਗਾਸਾਕੀ ਡੇ। ਕੈਬਨਿਟ ਅਪਰੂਵਡ, ਕੈਬਨਿਟ ਨੇ 4600 ਕਰੋੜ ਰੁਪਏ ਦੇ ਸੈਮੀਕੰਡਕਟਰ ਪ੍ਰੋਜੈਕਟ ਕਿਹੜੇ ਤਿੰਨ ਸ਼ਹਿਰਾਂ ਦੇ ਵਿੱਚ ਲਗਾਉਣ ਦੀ ਮਨਜ਼ੂਰੀ ਦਿੱਤੀ? ਆਪਾਂ ਪੜਿਆ ਸੀ OPA, ਮੈਂ ਕਿਹਾ ਸੀ ਓਪਾ ਯਾਦ ਰੱਖਿਓ। O ਤੇ ਹੈਗਾ ਓਡੀਸ਼ਾ, P ਤੇ ਪੰਜਾਬ, A ਤੇ ਆਂਧਰਾ ਪ੍ਰਦੇਸ਼। Next we have 31st question ਹੈ, ਉਦਮ ਸਾਕਸ਼ੀ ਜਾਂ ਉਦਮ ਸਖੀ ਪੋਰਟਲ ਲਾਂਚ ਕੀਤਾ ਗਿਆ ਔਰਤਾਂ ਨੂੰ ਇੰਪਾਵਰ ਕਰਨ ਵਾਸਤੇ, ਕਿਹੜੇ ਮੰਤਰਾਲੇ ਦੁਆਰਾ ਕੀਤਾ ਗਿਆ ਜੀ? ਇਹ ਕੀਤਾ ਗਿਆ Ministry of Micro Small and Medium Enterprises। ਤੁਸੀਂ ਮੈਨੂੰ ਕਮੈਂਟ ਦੇ ਵਿੱਚ ਇਹਨਾਂ ਦੇ ਮਿਨਿਸਟਰ ਦਾ ਨਾਮ ਦੱਸਣਾ ਕਿ ਇਹਨਾਂ ਦੇ ਮਿਨਿਸਟਰ ਕੌਣ ਨੇ। ਨੈਕਸਟ ਹੈਗਾ ਜੀ, ਇੰਡੀਆ ਦਾ ਪਹਿਲਾ drone AI powered artificial rain experiment ਕਿੱਥੇ ਕੀਤਾ ਗਿਆ ਜੀ? ਇਹ ਕੀਤਾ ਗਿਆ ਜੈਪੁਰ ਦੇ ਵਿੱਚ, ਜੈਪੁਰ, ਰਾਜਸਥਾਨ। ਰੂਬੇਲਾ ਇੱਕ ਬਿਮਾਰੀ ਦਾ ਨਾਮ ਹੈ ਕਿ ਹਾਲ ਹੀ ਨੇਪਾਲ ਦੇ ਵਿੱਚ ਇਹ ਦੇਖੀ ਗਈ ਆ, ਤਾਂ ਇਹ ਕਿਸ ਕਾਰਨ ਹੁੰਦੀ ਆ? ਤਾਂ ਇਹ ਹੁੰਦੀ ਆ ਜੀ ਇੱਕ ਵਾਇਰਸ ਕਾਰਨ। Option B is the right answer. David Warner recently ਉਹਨਾਂ ਨੇ ਰਿਕਾਰਡ ਤੋੜਿਆ ਜਾਂ ਵਿਰਾਟ ਕੋਹਲੀ ਨੇ ਪਿੱਛੇ ਛੱਡਿਆ T20 run scorer ਦੇ ਵਿੱਚ। ਤਾਂ ਪੁੱਛਿਆ ਕਿ ਕਿਹੜੇ ਪਲੇਅਰ ਨੂੰ ਛੱਡੇਗਾ, ਤਾਂ ਇਹਨਾਂ ਦਾ ਨਾਮ ਹੈ ਵਿਰਾਟ ਕੋਹਲੀ। ਪਹਿਲੇ ਨੰਬਰ ਤੇ ਹੈਗੇ ਨੇ ਜਿਹੜੇ ਸਭ ਤੋਂ ਵੱਧ ਰਨ ਸਕੋਰ ਕਰਦੇ ਆ, ਕ੍ਰਿਸ ਗੇਲ। ਨੈਕਸਟ ਹੈਗਾ ਜੀ, ਐਕਸਿਸ ਬੈਂਕ ਦੁਆਰਾ ਲੌਕ FD feature ਨੂੰ ਸ਼ੁਰੂ ਕੀਤਾ ਗਿਆ। ਇਹਦਾ ਮੇਨ ਪਰਪਸ ਕੀ ਆ? ਮਤਲਬ ਇਹਦੇ ਵਿੱਚ ਇਹ ਆ ਕਿ ਜਿਹੜੀਆਂ ਤੁਹਾਡੀਆਂ FD ਨੇ ਉਹ ਲੌਕ ਹੋ ਜਾਣਗੀਆਂ, ਤੁਹਾਨੂੰ ਬ੍ਰਾਂਚ ਵਿੱਚ ਜਾ ਕੇ ਹੀ ਉਹਨਾਂ ਨੂੰ ਤੁਸੀਂ ਕੈਂਸਲ ਕਰਵਾ ਸਕਦੇ ਹੋ ਤੇ ਜਿਹੜੇ ਪੈਸੇ ਨੇ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਜਾਂ ਵਿਦਡਰਾ ਕਰਵਾ ਸਕਦੇ ਹੋ। ਸੋ ਇਹ ਹੈਗਾ ਡਿਜੀਟਲ ਫਰਾਡ ਨੂੰ ਰੋਕਣ ਵਾਸਤੇ। ਨੈਕਸਟ ਹੈਗਾ ਜੀ, ਇੰਦਰਾ ਗਾਂਧੀ, ਜਿਹੜੇ ਇੰਦਰਾ ਗਾਂਧੀ ਸਾਡੇ PM ਸੀ ਤੀਜੇ ਨੰਬਰ ਵਾਲੇ, ਉਹਨਾਂ ਦਾ ਰਿਕਾਰਡ ਤੋੜਿਆ ਗਿਆ। 12 ਵਾਰ ਲਗਾਤਾਰ ਸਪੀਚ ਦਿੱਤੀ ਗਈ ਆ ਜੀ ਰੈੱਡ ਫੋਰਟ ਤੋਂ ਔਨ ਇੰਡੀਪੈਂਡੈਂਸ ਡੇ। ਇੰਡੀਪੈਂਡੈਂਸ ਡੇ ਵਾਲੇ ਦਿਨ ਸਾਡੇ ਪ੍ਰਧਾਨ ਮੰਤਰੀ ਸਪੀਚ ਦਿੰਦੇ ਆ, ਰਿਪਬਲਿਕ ਡੇ ਵਾਲੇ ਦਿਨ ਜਿਹੜੀ ਸਪੀਚ ਆ ਉਹ ਦਿੱਤੀ ਜਾਂਦੀ ਆ ਪ੍ਰੈਜ਼ੀਡੈਂਟ ਆਫ ਇੰਡੀਆ ਦੁਆਰਾ। ਸੋ ਇਹ ਤੋੜਿਆ ਗਿਆ ਜੀ ਪੀਐਮ ਨਰਿੰਦਰ ਮੋਦੀ ਦੁਆਰਾ। ਇਹਨਾਂ ਨੇ 12 ਵਾਰ ਸਪੀਚ ਦਿੱਤੀ ਹੈ ਤੇ ਲਗਾਤਾਰ ਇੰਦਰਾ ਗਾਂਧੀ ਨੇ 11 ਵਾਰ ਦਿੱਤੀ ਸੀ। ਉਹਨਾਂ ਦਾ ਰਿਕਾਰਡ ਤੋੜਿਆ ਗਿਆ ਇਹਨਾਂ ਦੁਆਰਾ 12 ਟਾਈਮ ਸਪੀਚ ਦੇ ਕੇ। ਅਗਲਾ ਸਵਾਲ ਹੈ, How many personnels were awarded gallantry award? Gallantry ਦਾ ਮਤਲਬ ਹੁੰਦਾ ਜਿਹੜੇ ਸਾਹਸ ਲਈ, ਬਹਾਦਰੀ ਲਈ ਦਿੱਤੇ ਜਾਂਦੇ ਆ। ਤਾਂ ਇਹ ਟੋਟਲ ਦਿੱਤੇ ਗਿਆ ਜੀ 1090। ਇਹ ਅਲੱਗ-ਅਲੱਗ ਖੇਤਰਾਂ ਦੇ ਵਿੱਚ ਪੈਰਾਮਿਲਟਰੀ ਫੋਰਸਸ ਹੋਣ ਜਾਂ ਸਾਡੀਆਂ ਕੰਬੈਟ ਫੋਰਸਸ ਹੋਣ ਜਾਂ ਪੁਲਿਸ ਫੋਰਸਸ ਹੋਣ, ਉਹਨਾਂ ਨੂੰ ਦਿੱਤੇ ਜਾਂਦੇ ਆ ਉਹਨਾਂ ਦੇ ਯੋਗਦਾਨ ਦੇ ਲਈ। ਅਗਲਾ ਸਵਾਲ ਹੈ ਜੀ, ਕਿਹੜਾ ਰਾਜ ਹੈ ਜਿਨ੍ਹਾਂ ਨੇ 100 giga solar power, solar PV, that is photovoltaic manufacture capacity the under which scheme? Scheme ਦਾ ਨਾਮ ਦੱਸ ਕਿਹਾ ਗਿਆ ਕਿ ਕਿਹੜੀ ਸਕੀਮ ਆ ਜਿਹਦੇ ਤਹਿਤ ਸਾਡੇ ਕੋਲ 100 ਗੀਗਾਵਾਟ ਸੋਲਰ ਸੈੱਲ ਬਣਾਉਣ ਦੀ ਕਪੈਸਿਟੀ ਨੂੰ ਅਸੀਂ ਪ੍ਰਾਪਤ ਕਰ ਲਿਆ। ਸਕੀਮ ਦਾ ਨਾਮ ਹੈ ਜੀ ALMM। ਇਹਨੂੰ ਫੁੱਲ ਫਾਰਮ ਹੈ Approved List of Models and Manufacturer। ਸਾਡੀ ਜਿਹੜੀ ਇੰਸਟਾਲਡ ਕਪੈਸਿਟੀ ਆ, ਉਹ ਹਲੇ ਘੱਟ ਹੈ। ਇੰਸਟਾਲਡ ਕਪੈਸਿਟੀ ਆ ਜਿਹੜੀ, ਉਹ ਅਪਰੋਕਸੀਮੇਟਲੀ 83 ਗੀਗਾਵਾਟ ਹੈ, ਬਟ ਜਿਹੜੀ ਮੈਨੂਫੈਕਚਰਿੰਗ ਆ ਕਿ ਅਸੀਂ ਬਣਾ ਕਿੰਨੇ ਰਹੇ ਹਾਂ, ਉਹ ਕਪੈਸਿਟੀ ਅਸੀਂ 100 ਗੀਗਾਵਾਟ ਤੋਂ, ਮਤਲਬ 100 ਗੀਗਾਵਾਟ ਜਿਹੜੀ ਅਚੀਵ ਕਰ ਲਈ ਹੈ। ਅਗਲਾ ਸਵਾਲ ਹੈ ਜੀ, ਕਿੰਨੀ ਅਮਾਉਂਟ ਹੈ ਜਿਹੜੀ ਪਬਲਿਕ ਸੈਕਟਰ ਬੈਂਕਸ ਨੇ ਰਾਈਟ ਆਫ ਕੀਤੀ ਹੈ? ਰਾਈਟ ਆਫ ਦਾ ਮਤਲਬ ਇਹਨੂੰ ਆਪਣੀ ਬੈਲੈਂਸ ਸ਼ੀਟ ਦੇ ਵਿੱਚ ਨਹੀਂ ਲਿਖਣਗੇ। ਇਹਦਾ ਮਤਲਬ ਇਹ ਨਹੀਂ ਕਿ ਇਹਨੂੰ ਰਿਕਵਰ ਨਹੀਂ ਕਰਨਗੇ। ਜੇ ਵੇਵ ਆਫ ਆ ਜਾਂਦਾ, ਫਿਰ ਰਿਕਵਰੀ ਵੀ ਬੰਦ ਹੋ ਜਾਂਦੀ ਹੈ, ਬਟ ਇੱਥੇ ਰਾਈਟ ਆਫ ਦੀ ਗੱਲ ਕੀਤੀ ਗਈ ਹੈ, ਤਾਂ ਇਹ ਹੈਗਾ ਜੀ 5.82 ਲੱਖ ਕਰੋੜ। ਨੈਕਸਟ ਹੈਗਾ ਜੀ, Who retained the General Secretary of the Constitution Club of India? Constitution Club of India ਦੇ ਨਵੇਂ ਜਨਰਲ ਸੈਕਟਰੀ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈਗਾ ਜੀ ਰਾਜੀਵ ਪ੍ਰਤਾਪ ਰੂਡੀ। Option B is the right answer. Okay, ਅਗਲਾ ਪੁੱਛਿਆ ਗਿਆ ਜੀ, ਕਿਹੜੇ ਇਵੈਂਟ ਦੇ ਵਿੱਚ ਸਾਡੇ ਇੱਕ ਪਲੇਅਰ ਨੇ, ਨਮਰਤਾ ਬੱਤਰਾ, ਇਹਨਾਂ ਦੁਆਰਾ ਫਾਈਨਲ ਜਿਹੜਾ ਹੈਗਾ ਵਰਲਡ ਕੱਪ ਦੇ ਵਿੱਚ ਗੋਲ ਸੋਨੇ ਦਾ ਤਗਮਾ ਜਿੱਤਿਆ ਗਿਆ? ਤਾਂ ਇਹ ਹੈਗਾ ਜੀ, ਗੇਮ ਦਾ ਨਾਮ ਵੂਸ਼ੂ ਹੈ, 52 ਕੈਟਾਗਰੀ ਦੇ ਵਿੱਚ। ਵੂਸ਼ੂ ਇੱਕ ਕਾਈਂਡ ਆਫ ਮਾਰਸ਼ਲ, ਕਰਾਟੇ ਵਾਂਗੂ ਦਾ ਮਾਰਸ਼ਲ ਗੇਮ ਆ, ਮਾਰਸ਼ਲ ਸਪੋਰਟ ਹੈ ਇਹ, ਕਰਾਟੇ ਵਾਂਗੂ ਜਿਵੇਂ ਖੇਡਦੇ ਆ, ਇੱਦਾਂ ਹੁੰਦਾ ਇਹ। ਨੈਕਸਟ ਹੈਗਾ ਜੀ, ਮਿਸ਼ਨ ਕੀ ਹੈ ਜੀ? What is the name of the mission launched by PM Modi to secure the critical establishment with indigenous technologies? ਮਤਲਬ ਜਿਹੜੇ ਸਾਡੀਆਂ ਐਸਟੈਬਲਿਸ਼ਮੈਂਟ ਨੇ, ਜਿਵੇਂ ਪਾਵਰ ਪਲਾਂਟ ਹੋ ਗਏ ਜਾਂ ਨਿਊਕਲੀਅਰ ਪਾਵਰ ਪਲਾਂਟ ਹੋ ਗਏ, ਉਹਨਾਂ ਨੂੰ ਸੇਫ ਕਰਨ ਵਾਸਤੇ ਤੇ ਕਿਹੜਾ ਮਿਸ਼ਨ ਸ਼ੁਰੂ ਕੀਤਾ ਗਿਆ? ਇਹਦਾ ਨਾਮ ਹੈ ਜੀ ਮਿਸ਼ਨ ਸੁਦਰਸ਼ਨ ਚੱਕਰ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਬਰਡ ਮੈਸਕਟ ਬਣਿਆ ਖੇਲੋ ਇੰਡੀਆ ਵਾਟਰ ਗੇਮ ਦਾ? ਤਾਂ ਇਹ ਹੈਗਾ ਹਿਮਾਲਯਨ ਕਿੰਗਫਿਸ਼ਰ। ਤਾਂ ਤੁਸੀਂ ਮੈਨੂੰ ਦੱਸਣਾ, ਮੈਂ ਪੜਾਇਆ ਸੀ ਕਿ ਗੇਮਸ ਕਿੱਥੇ ਹੋਣਗੀਆਂ ਇਸ ਵਾਰੀ। ਨੈਕਸਟ ਹੈਗਾ ਜੀ, Which Independence Day did India made to celebrate on? ਕਿ 15 ਅਗਸਤ 2025 ਨੂੰ ਭਾਰਤ ਨੇ ਕਿੰਨਵਾਂ ਸੁਤੰਤਰਤਾ ਦਿਵਸ ਮਨਾਇਆ ਸੀ? ਇਹ ਮਨਾਇਆ ਸੀ 79th। Option B is the right answer. With which institution did North East Frontier Railway ਨੇ ਕਿਹੜੀ ਸੰਸਥਾ ਦੇ ਨਾਲ ਇੱਕ ਸਹਿਮਤੀ ਕੀਤੀ ਆ ਜਾਂ ਭਾਈਵਾਲੀ ਕੀਤੀ ਆ ਕਿ ਬਾਇਓਡੀਗ੍ਰੇਡੇਬਲ ਮਟੀਰੀਅਲ ਲੈ ਕੇ ਆਉਣਗੇ, ਜਿਵੇਂ ਪਲਾਸਟਿਕ ਦੀ ਜਗ੍ਹਾ ਤੇ ਕੋਈ ਮਟੀਰੀਅਲ ਹੋਊਗਾ ਜਿਹੜਾ ਜਲਦੀ ਆਪਣੇ ਆਪ ਗਲ ਜਾਊਗਾ? ਤਾਂ ਹੈਗੀ ਆਈਆਈਟੀ ਗੁਹਾਟੀ।
ਅਗਲਾ ਹੈਗਾ ਜੀ, ਕਿਹੜੇ ਭਾਰਤ ਦੇ ਦੋ ਜਹਾਜ਼ ਨੇ ਜਿਹੜੇ ਸਲਾਈਨੈਕਸ ਐਕਸਰਸਾਈਜ਼ ਦੇ ਵਿੱਚ ਪਾਰਟਿਸਿਪੇਟ ਕੀਤਾ ਜਿਨ੍ਹਾਂ ਨੇ? ਇਹ ਹੈਗਾ ਜੀ ਆਈਐਨਐਸ ਰਾਣਾ ਤੇ ਆਈਐਨਐਸ ਜੋਤੀ, ਆਈਐਨਐਸ ਰਾਣਾ ਤੇ ਆਈਐਨਐਸ ਜੋਤੀ। ਇਹ ਜਿਹੜੀ ਮਿਲਟਰੀ ਐਕਸਰਸਾਈਜ਼ ਆ, ਸ਼੍ਰੀਲੰਕਾ 'ਚ ਹੋਈ ਸੀ। ਇਹ ਜਿਹੜੀ ਐਕਸਰਸਾਈਜ਼ ਆ, ਇੰਡੀਆ ਤੇ ਸ਼੍ਰੀਲੰਕਾ 'ਚ ਹਰ ਸਾਲ ਹੁੰਦੀ ਆ। ਨੈਕਸਟ ਦੇਖੋ ਜੀ, according to Brand France Football 50 report, ਇੱਕ ਬ੍ਰੈਂਡ ਫਰਾਂਸ ਨਾਮ ਦਾ ਇੱਕ ਐਨਜੀਓ ਟਾਈਪ ਆ ਜਿਹੜੀ ਰਿਪੋਰਟ ਦਿੰਦੇ ਆ, ਤੇ ਇਹਨਾਂ ਨੇ ਕਿਹਾ ਕਿ ਕਿਹੜਾ ਕਲੱਬ ਹੈ ਫੁੱਟਬਾਲ ਦਾ ਜਿਹਨੇ ਟੌਪ ਕੀਤਾ ਵੈਲਿਊ ਦੇ ਹਿਸਾਬ ਨਾਲ, ਮਤਲਬ ਵੈਲਿਊ ਕਿੰਨੀ ਹੈ ਉਹਦੀ, ਉਹਦੇ ਫੈਨ ਬੇਸ ਕਿੰਨਾ, ਉਹਨੇ ਸਪਾਂਸਰਸ਼ਿਪ ਕਿੰਨੇ ਮਿਲਦੀ ਹੈ, ਸਾਰੇ ਕੀਤਾ ਗਿਆ ਰੀਅਲ ਮੈਡਰਿਡ ਦੁਆਰਾ, ਰੀਅਲ ਮੈਡਰਿਡ। ਨੈਕਸਟ ਹੈਗਾ ਜੀ, ਪੀਐਮ ਈ ਡਰਾਈਵ ਸਕੀਮ ਕੀ ਪ੍ਰਮੋਟ ਕਰਦੀ ਹੈ ਜੀ? ਇਹ ਪ੍ਰਮੋਟ ਕਰਦੀ ਆ electric mobility. Option A is the right answer. Next we have, under which initiative, under which act UPSC first established in 1926? ਇਹ ਕੀਤੀ ਗਈ ਸੀ ਗਵਰਨਮੈਂਟ ਆਫ ਇੰਡੀਆ ਐਕਟ 1999, 1919 ਦੇ ਵਿੱਚ ਆਇਆ ਸੀ ਅੰਗਰੇਜ਼ਾਂ ਦੇ ਟਾਈਮ। ਅੱਗੇ ਪੁੱਛਿਆ ਗਿਆ ਜੀ, ਕਿਹੜਾ ਅੰਗਰੇਜ਼ਾਂ ਦੇ ਟਾਈਮ ਦਾ ਪੁਰਾਣਾ ਬਿੱਲ ਹੈ ਜਿਹਨੂੰ ਰਿਪਲੇਸ ਕੀਤਾ ਗਿਆ ਨਵੇਂ ਬਿੱਲ ਦੇ ਨਾਲ, ਜਿਹਦਾ ਨਾਮ ਹੈ ਇੰਡੀਅਨ ਪੋਰਟਸ ਬਿੱਲ 2025? ਇਹ ਕੀਤਾ ਗਿਆ ਜੀ Indian Port Act 1908। Option C is the right answer. Next we have, ਕਹਿੰਦੇ amphibious doctrine integrate what for what operations? ਇਹ ਕਾਈਂਡ ਆਫ ਆਪਰੇਸ਼ਨ ਹੈ, ਕਾਹਦੇ ਲਈ ਚਲਾਇਆ ਗਿਆ? ਇਹ ਚਲਾਇਆ ਗਿਆ ਜੀ ਮੈਰੀਟਾਈਮ, ਏਅਰ ਅਤੇ ਲੈਂਡ ਫੋਰਸਸ ਦੇ ਲਈ, ਮਤਲਬ ਆਰਮਡ ਫੋਰਸਸ ਦੇ ਨਾਲ ਸੰਬੰਧਿਤ ਹੈ। The cyber doctrine released by CDS, ਜਿਹੜੇ ਕਿ ਅਨਿਲ ਚੌਹਾਨ ਨੇ, ਕਾਹਦੇ ਲਈ ਕੀਤਾ ਗਿਆ? ਇਹ ਕੀਤਾ ਗਿਆ ਜੀ unified defence and cyber resilience. Resilience ਦਾ ਮਤਲਬ ਹੁੰਦਾ ਮਜ਼ਬੂਤ ਕਰਨਾ। ਓਕੇ, ਅਗਲਾ ਹੈਗਾ ਜੀ, Avaza Programme of Action targets which category of countries? ਇਹ ਉਹ 32 ਕੈਟਾਗਰੀ ਕੰਟਰੀਜ਼ ਨੇ ਜਿਹੜੇ ਲੈਂਡ ਲੌਕਡ ਕੰਟਰੀ ਨੇ, ਮਤਲਬ ਕਿ ਉਹਨਾਂ ਦੇ ਨਾਲ ਕਿਸੇ ਵੀ ਸਮੁੰਦਰ ਦਾ ਰਸਤਾ ਨਹੀਂ ਲੱਗਦਾ ਹੈਗਾ, ਜਿਹਦੇ ਕਰਕੇ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ International ਟ੍ਰੇਡ ਕਰਨ ਦੇ ਵਿੱਚ। ਤਾਂ ਇਹਨਾਂ ਨੇ ਇੱਕ ਸੰਧੀ ਟਾਈਪ ਕੀਤੀ ਹੈ ਕਿ ਦੂਸਰੇ ਕੰਟਰੀ ਜਿਨ੍ਹਾਂ ਨੂੰ ਸਮੁੰਦਰ ਦੇ ਨਾਲ ਬਾਰਡਰ ਲੱਗਦਾ, ਉਹ ਇਹਨਾਂ ਦੀ ਹੈਲਪ ਕਰਨਗੇ। So it is related to landlocked developing countries. Next we have ਸਦਭਾਵਨਾ ਦਿਵਸ 20 ਅਗਸਤ ਨੂੰ ਮਨਾਇਆ ਜਾਂਦਾ। ਕਹਿੰਦੇ ਕਿਉਂ ਮਨਾਇਆ ਜਾਂਦਾ? ਇਹਦਾ ਪਰਪਸ ਹੈ ਪ੍ਰਮੋਟਿੰਗ National ਇੰਟੀਗ੍ਰੇਸ਼ਨ। ਇੰਟੀਗ੍ਰੇਸ਼ਨ ਦਾ ਮਤਲਬ ਹੁੰਦਾ ਏਕਤਾ, ਹਾਰਮਨੀ ਦਾ ਮਤਲਬ ਹੁੰਦਾ ਸਦਭਾਵਨਾ, ਸਦਭਾਵਨਾ ਵਾਸਤੇ। ਨੈਕਸਟ we have, ਕਿਹੜਾ ਸ਼ਹਿਰ ਆ ਜਿਹੜਾ 18ਵੇਂ ਨੰਬਰ ਵਾਲੇ International Olympiad on Astronomy, astronomy ਖਗੋਲ ਵਿਗਿਆਨ ਨੂੰ ਕਹਿੰਦੇ ਆ ਤੇ ਐਸਟ੍ਰੋਫਿਜ਼ਿਕਸ ਵੀ ਜਿਹੜਾ ਆਪਾਂ ਹੈਵਨਲੀ ਬਾਡੀਜ਼ ਨੇ ਉਹਨਾਂ ਦੀ ਸਟੱਡੀ ਕਰਦੇ ਆ, ਉਹਨਾਂ ਦੇ ਵਿਚਕਾਰਲੀਆਂ ਫੋਰਸਸ ਦੀ, ਤਾਂ ਇਹ ਕੀਤਾ ਗਿਆ ਜੀ ਮੁੰਬਈ। Option B is the right answer. How many Himalayan peak, Nepal ਨੇ ਕਿੰਨੀਆਂ ਚੋਟੀਆਂ ਨੇ ਹਿਮਾਲਿਆ ਦੇ ਜਿਨ੍ਹਾਂ ਨੂੰ ਫ੍ਰੀ ਕਰਤਾ ਕਿ ਅਗਰ ਤੁਸੀਂ ਇਹਨਾਂ ਦੇ ਉੱਪਰ ਜਾਓਗੇ ਤਾਂ ਤੁਹਾਡੇ ਤੋਂ ਕੋਈ ਵੀ ਫੀਸ ਵਗੈਰਾ ਨਹੀਂ ਲਈ ਜਾਊਗੀ? ਤਾਂ ਇਹ ਹੈਗੇ ਨੇ ਟੋਟਲ 97। ਪਰਪਸ ਹੈਗਾ ਕਿ ਨੇਪਾਲ ਆਪਣਾ ਟੂਰਿਜ਼ਮ ਨੂੰ ਪ੍ਰਮੋਟ ਕਰਨਾ ਚਾਹੁੰਦਾ ਹੈ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਸੰਸਥਾ ਜਿਹਦੇ ਨਾਲ UIDAI ਨਾਲ ਨੇ 5 ਸਾਲ ਦਾ R&D agreement sign ਕੀਤਾ ਤਾਂ ਕਿ ਜਿਹੜਾ ਆਧਾਰ ਸੰਬੰਧਿਤ ਡੇਟਾ ਉਹ ਲੀਕ ਹੋ ਜਾਂਦਾ, ਉਹਨੂੰ ਲੀਕ ਹੋਣ ਤੋਂ ਤੇ ਕਿਸੇ ਵੀ ਤਰੀਕੇ ਨਾਲ ਉਹਨੂੰ ਸਟਰੋਂਗ ਜਾਂ ਰੈਜ਼ਿਲੀਅੰਸ ਬਣਾਇਆ ਜਾਵੇ ਤਾਂ ਕਿ ਜਿਹੜਾ ਡੇਟਾ ਉਹਦਾ ਮਿਸਯੂਜ਼ ਨਾ ਹੋ ਸਕੇ? ਤਾਂ ਇਹ ਕੀਤਾ ਗਿਆ Indian Statistical Institute. Option B is the right answer. ਤੁਸੀਂ ਮੈਨੂੰ ਦੱਸਣਾ ਕਿ ਆਧਾਰ ਇੰਡੀਆ ਦੇ ਵਿੱਚ ਕਿਸ ਸਾਲ ਲਾਗੂ ਕੀਤਾ ਗਿਆ ਸੀ?
ਅਗਲਾ ਕੁਐਸਚਨ ਹੈ ਜੀ, ਕਿਹੜਾ ਸੈਲਫ ਹੈਲਪ ਗਰੁੱਪ ਹੈ ਜਿਹਨੇ ਕਰਨਾਟਕਾ ਦੇ ਵਿੱਚ UNDP equator prize ਜਿੱਤਿਆ? ਕਰਨਾਟਕਾ ਨਾਲ ਸੰਬੰਧਿਤ ਗਰੁੱਪ ਦਾ ਨਾਮ ਹੈ ਬੀਬੀ ਫਾਤਮਾ Women Self Help Group. Option A is the right answer. Next question ਹੈ ਜੀ, ਮੈਰਿਟ ਸਕੀਮ ਦਾ ਪਰਪਸ ਕੀ ਹੈ? ਕਿਸ ਚੀਜ਼ ਨੂੰ ਇੰਪਰੂਵ ਕਰੋਗੇ? ਇਹ ਕਰੋਗੀ ਜੀ quality, equity and governance and the technical education, ਮਤਲਬ ਤਕਨੀਕੀ ਸਿੱਖਿਆ ਦੇ ਖੇਤਰ ਨਾਲ ਸੰਬੰਧਿਤ ਹੈ ਕਿ ਉਹਦੇ ਵਿੱਚ ਬਰਾਬਰਤਾ ਲੈ ਕੇ ਆਊਗੀ, ਗੁਣਵੱਤਾ ਲੈ ਕੇ ਆਊਗੀ। ਅਗਲਾ ਹੈਗਾ, ਨਸ਼ਾ ਮੁਕਤ ਭਾਰਤ ਅਭਿਆਨ ਕਿੰਨੇ ਸਾਲ ਪੂਰੇ ਹੋ ਚੁੱਕੇ ਨੇ ਅਗਸਤ 2025 ਦੇ ਵਿੱਚ? ਇਹਨੂੰ ਹੋ ਚੁੱਕੇ ਨੇ ਜੀ 5 ਸਾਲ ਪੂਰੇ, 2020 ਦੇ ਵਿੱਚ ਇਹ ਸ਼ੁਰੂ ਹੋਇਆ ਸੀ। ਨੈਕਸਟ ਹੈਗਾ ਜੀ, ਕਿਹੜਾ ਪ੍ਰੋਗਰਾਮ ਹੈ ਜਿਹੜਾ funds the AI based cancer solution? ਇਹਦਾ ਨਾਮ ਹੈ ਜੀ ਕੈਚ ਗ੍ਰਾਂਟ ਪ੍ਰੋਗਰਾਮ, ਆਪਾਂ ਲਾਸਟ ਟਾਈਮ ਵੀ ਪੜਿਆ ਸੀ। ਨੈਕਸਟ ਕੁਐਸਚਨ ਹੈ ਜੀ, ਵਿਚ ਇੰਡੀਅਨ ਸਟੇਟ ਸੌ, ਕਿਹੜਾ ਭਾਰਤ ਦਾ ਰਾਜ ਹੈ ਜਿਹਦੇ ਵਿੱਚ ਏਸ਼ੀਆਈ ਸ਼ੇਰ ਨੇ ਜਿਹੜੇ, ਉਹਨਾਂ ਦੀ ਆਬਾਦੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ? ਇਹ ਹੈਗਾ ਜੀ ਗੁਜਰਾਤ। ਇੱਥੇ ਟੋਟਲ 891 ਜਿਹੜੇ ਹੈਗੇ ਨੇ ਏਸ਼ੀਆਟਿਕ ਲਾਇਨ ਹੋ ਚੁੱਕੇ ਨੇ ਤੇ ਇੱਥੇ ਇੱਕ National ਪਾਰਕ ਪੈ ਜਾਂਦਾ, ਉਹਦਾ ਨਾਮ ਹੈ ਗਿਰ National ਪਾਰਕ। ਗਿਰ National ਪਾਰਕ ਦੇ ਵਿੱਚ ਇਹ ਜਿਹੜੇ ਲਾਇਨ ਨੇ ਪਾਏ ਜਾਂਦੇ ਆ, ਏਸ਼ੀਆਟਿਕ ਲਾਇਨ। ਸੋ ਯਾਦ ਰੱਖਿਓ, ਇਹਨਾਂ ਦੀ ਗਿਣਤੀ ਹੋ ਚੁੱਕੀ ਆ 891, ਇਹ ਵੀ ਪੁੱਛਿਆ ਜਾ ਸਕਦਾ। ਅੱਗੇ ਪੁੱਛਿਆ ਗਿਆ, ਹਿਊਮਨਟੇਰੀਅਨ ਡੇ, ਜਿਹੜਾ ਹਿਊਮਨਟੇਰੀਅਨ ਦਾ ਮਾਨਵਤਾਵਾਦ ਦਾ ਦਿਵਸ ਮਨਾਇਆ ਜਾਂਦਾ ਹਰ ਸਾਲ, ਉਹਦਾ ਥੀਮ ਕੀ ਹੈ? ਇਹਦਾ ਥੀਮ ਹੈ ਜੀ ਆਪਸ਼ਨ ਏ, ਸਟਰੈਂਥਨਿੰਗ, ਸਟਰੋਂਗ ਕਰਨਾ ਗਲੋਬਲ ਸੋਲੀਡੈਰਿਟੀ। ਸੋਲੀਡੈਰਿਟੀ ਦਾ ਮਤਲਬ ਹੁੰਦਾ ਭਾਈਚਾਰੇ ਦੀ ਭਾਵਨਾ ਤੇ ਇੰਪਾਵਰ ਕਰਨਾ ਆਪਾਂ ਨੇ ਲੋਕਲ ਕਮਿਊਨਿਟੀਜ਼ ਨੂੰ, ਜਿਹੜੇ ਲੋਕਲ ਕਮਿਊਨਿਟੀਜ਼ ਨੇ ਉਹਨਾਂ ਨੂੰ ਸਸ਼ਕਤ ਕਰਨਾ, ਤਾਂ ਕਿ ਜਿਹੜਾ ਹਿਊਮਨਟੇਰੀਅਨਿਜ਼ਮ ਆ ਉਹਨੂੰ ਆਪਾਂ ਸਟਰੋਂਗ ਕਰ ਸਕੀਏ। ਨੈਕਸਟ we have, ਕਹਿੰਦੇ ਬ੍ਰਾਂਡ ਵੈਲਿਊ ਦੇ ਹਿਸਾਬ ਨਾਲ ਜਿਹੜਾ ਆਪਾਂ ਪੜ੍ਹਿਆ ਸੀ, ਰੀਅਲ ਮੈਡਰਿਡ ਕਲੱਬ ਹੈ, ਸਪੇਨ ਦਾ ਇੱਕ ਕਲੱਬ ਹੈ, ਇਹਦੀ ਵੈਲਿਊ ਕਿੰਨੀ ਹੈ? ਇਹਦੀ ਵੈਲਿਊ ਹੈਗੀ ਹੈ 1.9 billion euro. Option C is the right answer, very important. Next ਪੁੱਛਿਆ ਗਿਆ, ਜਿਹੜੇ ਆਪਾਂ ਗੈਲੰਟਰੀ ਅਵਾਰਡ ਪੜ੍ਹੇ ਸੀ ਜਿਹੜੇ ਕਿ ਇੰਡੀਆ ਦੇ ਵਿੱਚ ਦਿੱਤੇ ਗਏ ਆ, ਉਹ ਪੁੱਛਿਆ ਗਿਆ ਕਿ ਜੰਮੂ ਐਂਡ ਕਸ਼ਮੀਰ ਨੂੰ ਕਿੰਨੇ ਗੈਲੰਟਰੀ ਅਵਾਰਡ ਦਿੱਤੇ ਗਏ ਆ? ਇਹ ਦਿੱਤੇ ਗਿਆ 152। Option A is the right answer. Next question ਹੈ ਜੀ 66th, target ਕੀ ਹੈ ਨਾਨ ਫੋਸਿਲ ਕੈਪੈਸਿਟੀ ਦਾ 2030 ਤੱਕ? ਆਪਾਂ ਨੇ ਪੜਿਆ ਸੀਗਾ ਨਾ ਕਿ ਆਪਣੇ ਇੱਕ ਕੋਪ ਦੇ ਵਿੱਚ ਸਮਝੌਤਾ ਹੋਇਆ ਸੀਗਾ ਕਿ 500 ਗੀਗਾਵਾਟ ਐਨਰਜੀ ਜਿਹੜੀ ਅਸੀਂ ਉਹ ਰੀਨਿਊਏਬਲ ਐਨਰਜੀ ਸੋਰਸਸ ਤੋਂ ਪੈਦਾ ਕਰਾਂਗੇ 2030 ਤੱਕ, ਉਹੀ ਟਾਰਗੇਟ ਹੈ ਇਹ। ਨੈਕਸਟ ਹੈਗਾ ਜੀ, ਕਿਸ ਤਰੀਕ ਨੂੰ ਵਰਲਡ ਮਸਕੀਟੋ ਡੇ, ਮੱਛਰ ਦਿਵਸ ਮਨਾਇਆ ਜਾਂਦਾ? ਇਹ ਮਨਾਉਂਦੇ ਆਪਾਂ 20 ਅਗਸਤ ਨੂੰ। Option A is the right answer. Next ਹੈ ਜੀ, what kind of stem cell biobank was established in India in 2025? ਤਾਂ ਇਹ ਹੈਗਾ ਜੀ animal stem cell biobank, animal stem cell biobank. Next question ਹੈ ਜੀ, ਕਿਹੜਾ ਸ਼ਹਿਰ ਆ ਜਿਹਦੇ ਵਿੱਚ 2025 ਦੀਆਂ ਵਰਲਡ ਗੇਮਸ ਹੋਣਗੀਆਂ, ਜਿੱਥੇ ਹੋਈਆਂ ਨੇ, ਜਿੱਥੇ ਨਿਮਰਤ ਬੱਤਰਾ ਦੁਆਰਾ ਵੂਸ਼ੋ ਫਾਈਨਲ ਜਿੱਤਿਆ ਗਿਆ? ਤਾਂ ਇਹ ਹੈਗੇ ਨੇ ਚੈਂਗਡੂ, ਇਹ ਹੈਗਾ ਜੀ ਚਾਈਨਾ ਦੇ ਵਿੱਚ। Chengdu is in China. Next question ਹੈ ਜੀ, What is the duration, ਸਮਾਂ ਕੀ ਹੈ, ਮਿਸ਼ਨ ਹੈ ਜਿਹੜਾ ਸੁਦਰਸ਼ਨ ਚੱਕਰ, ਕਿੰਨੇ ਸਾਲਾਂ ਲਈ ਇਹ ਚਲਾਇਆ ਜਾਊਗਾ? ਇੱਕ ਦਹਾਕੇ ਲਈ, ਲਗਭਗ 10 ਸਾਲਾਂ ਲਈ ਚਲਾਇਆ ਜਾਏਗਾ। ਤਾਂ option B is the right answer. Sahariya tribe ਕਹਿੰਦੇ ਹੁਣੇ ਹੁਣੇ ਉਹਨੂੰ ਜਿਹੜਾ ਹੈਗਾ ਉਹਦੇ ਚ ਟੀਬੀ ਰੇਟਸ, ਟਿਊਬਰਕਲੋਸਿਸ ਦੇ ਕਾਫੀ ਸਾਰੇ ਕੇਸਸ ਦੇਖਣ ਨੂੰ ਮਿਲੇ ਆ। ਤਾਂ ਇਹ ਜਿਹੜੀ ਜਨਜਾਤੀ ਹੈ, ਕਿੱਥੇ ਰਹਿੰਦੀ ਹੈ? ਇਹ ਰਹਿੰਦੀ ਹੈ ਜੀ ਮੱਧ ਪ੍ਰਦੇਸ਼ ਦੇ ਵਿੱਚ। ਮੱਧ ਪ੍ਰਦੇਸ਼, ਰਾਜਸਥਾਨ ਤੇ ਉੱਤਰ ਪ੍ਰਦੇਸ਼, ਤਿੰਨ ਤਿੰਨ ਜਗ੍ਹਾ ਤੇ ਆਪਾਂ ਨੂੰ ਇਹ ਦੇਖਣ ਨੂੰ ਮਿਲਦੀ ਹੈ, ਮੱਧ ਪ੍ਰਦੇਸ਼, ਰਾਜਸਥਾਨ ਤੇ ਉੱਤਰ ਪ੍ਰਦੇਸ਼। ਵੈਸੇ ਸਭ ਤੋਂ ਵੱਡੀ ਜਿਹੜੀ ਟ੍ਰਾਈਬ ਆ, ਉਹ ਹੈਗੀ ਆ ਭੀਲ ਟ੍ਰਾਈਬ। ਉਹ ਵੀ ਮੱਧ ਪ੍ਰਦੇਸ਼ ਦੇ ਵਿੱਚ ਹੀ ਸਭ ਤੋਂ ਵੱਧ ਪਾਈ ਜਾਂਦੀ ਆ। ਅੱਗੇ ਹੈਗਾ ਜੀ ਦਾ ਸਲੇਟੀ ਸ਼ਾਰਕ, ਇੱਕ ਤਰ੍ਹਾਂ ਦੀ ਸ਼ਾਰਕ ਹੈ, ਰੀਸੈਂਟਲੀ ਕਹਿੰਦੇ ਦੇਖੀ ਗਈ ਹੈ, ਪਹਿਲੀ ਵਾਰ ਦੇਖੀ ਗਈ ਹੈ ਇਹ। ਤਾਂ ਇਹ ਕਿੱਥੇ ਦੇਖੀ ਗਈ ਹੈ ਜੀ? ਇਹ ਦੇਖੀ ਗਈ ਹੈ ਗ੍ਰੇਟ ਚੈਗੋਸ ਬੈਂਕ, ਇੰਡੀਅਨ ਓਸ਼ਨ ਦੇ ਵਿੱਚ। ਨੈਕਸਟ ਹੈਗਾ ਜੀ ਪਲਮਾਇਰਾ ਪਾਮ ਟਰੀ। ਇਹ ਜਿਹੜਾ ਹੈਗਾ ਓਡੀਸ਼ਾ ਦੇ ਵਿੱਚ ਬਿਜਲੀ ਘਟਾਉਣ ਦੇ ਫਾਇਦੇ ਲਈ ਜਾਣਿਆ ਜਾਂਦਾ, ਮੁੱਖ ਤੌਰ ਤੇ ਕਿਹੜੇ ਖੇਤਰ ਦੇ ਵਿੱਚ ਪਾਇਆ ਜਾਂਦਾ? ਤਾਂ ਇਹਦਾ ਆਪਾਂ ਨੇ ਲਾਈਟਨਿੰਗ ਦਾ ਮਤਲਬ ਹੁੰਦਾ ਅਸਮਾਨੀ ਬਿਜਲੀ, ਹੈ ਨਾ? ਇਹ ਪਾਇਆ ਜਾਂਦਾ ਜੀ ਆਪਾਂ ਨੂੰ South East Asia. Next question ਹੈ ਜੀ, ਵਿਸ਼ਨੂਗੜ੍ਹ ਪੀਪਲ ਕੋਟੀ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ, ਇਹ ਹੁਣੇ ਹੁਣੇ ਲੈਂਡਸਲਾਈਡ ਹੋਣ ਕਰਕੇ ਇੱਥੇ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। ਪੁੱਛੇਗਾ ਕਿੱਥੇ ਸੀ? ਇਹ ਉੱਤਰਾਖੰਡ ਦੇ ਵਿੱਚ ਹੈ ਜੀ, ਉੱਤਰਾਖੰਡ। ਓਕੇ, ਵਰਲਡ ਟ੍ਰਾਈਬਲ ਡੇ ਹਰ ਸਾਲ ਕਿਸ ਦਿਨ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਜੀ ਆਪਸ਼ਨ ਸੀ, ਅਗਸਤ 9 ਨੂੰ ਮਨਾਇਆ ਜਾਂਦਾ। ਨੈਕਸਟ ਹੈਗਾ ਜੀ, the notary portal providing the online services under the Notaries Act, ਇਹ ਲਾਂਚ ਕੀਤਾ ਗਿਆ ਕਿਹੜੇ ਮੰਤਰਾਲੇ ਦੁਆਰਾ? ਇਹ ਕੀਤਾ ਗਿਆ Ministry of Law and Justice. ਤੁਸੀਂ ਇਹਦੇ ਮੰਤਰੀ ਕੌਣ ਨੇ, ਮੈਨੂੰ ਦੱਸਣਾ ਕਮੈਂਟ ਦੇ ਵਿੱਚ। ਨੈਕਸਟ ਹੈਗਾ ਜੀ ਦਾ ਗ੍ਰੇਟ ਬੈਰੀਅਰ ਰੀਫ, ਜਿਹੜਾ ਕਿ ਰੀਸੈਂਟਲੀ ਰਿਕਾਰਡ ਕੀਤਾ ਗਿਆ with steepest decline in hard coral cover. Greatest ਇੱਕ ਕਾਈਂਡ ਆਫ ਕੋਰਲ ਰੀਫ ਹੁੰਦੀ ਹੈ, ਜਿਹਦੇ ਵਿੱਚ ਪੋਲਿਪ ਨਾਮ ਦੇ ਜਿਹੜੇ ਐਨੀਮਲ ਨੇ ਪਾਏ ਜਾਂਦੇ ਆ, ਮਰਾਈਨ ਐਨੀਮਲ ਪਾਏ ਜਾਂਦੇ ਆ, ਜਿਨ੍ਹਾਂ ਨਾਲ ਇਹ ਬਣਦੇ ਆ। ਤੇ ਇਹਨਾਂ ਦੀ ਜਿਹੜੀ ਹੈਗੀ ਆ ਦੁਨੀਆ ਦਾ ਸਭ ਤੋਂ ਵੱਡਾ, ਬਟ ਇਹ ਘਟਦਾ ਜਾ ਰਿਹਾ। ਕਿੱਥੇ ਪਾਇਆ ਜਾਂਦਾ? ਇਹ ਪਾਇਆ ਜਾਂਦਾ Queensland, Australia. Option C is the right answer. The Ministry of Micro Small and Medium Enterprises, ਇਹਨਾਂ ਨੇ ਲਾਂਚ ਕੀਤਾ ਜੀ ਉਦਯਮ ਸਖੀ ਪੋਰਟਲ, ਕਿਹੜੇ ਸਾਲ? 2020 ਵਿੱਚ ਕੀਤਾ ਸੀ, ਆਪਾਂ ਪਹਿਲਾਂ ਹੀ ਪੜਿਆ। ਨੈਕਸਟ ਹੈਗਾ ਜੀ ਦਾ ਸਹਾਰੀਆ ਟ੍ਰਾਈਬ, ਜਿਹੜੀ ਕਿ is classified as which of the following? ਇਹਨਾਂ ਨੂੰ ਕਿਸ ਕੈਟਾਗਰੀ ਦੇ ਵਿੱਚ ਰੱਖਿਆ ਗਿਆ? ਇਹ ਰੱਖਿਆ ਗਿਆ ਜੀ ਪਾਰਟਿਕੂਲਰਲੀ ਵਲਨਰੇਬਲ ਟ੍ਰਾਈਬ, ਕਿ ਇਹਨਾਂ ਨੂੰ ਖਤਰੇ ਦੇ ਅਧੀਨ ਨੇ ਇਹ। ਨੈਕਸਟ ਹੈਗਾ the Great Chagos Bank, home to the slaty shark, is famous for being the world's largest what? ਇਹ ਕੀ ਹੈ ਜੀ? ਅਟੋਲ। ਅਟੋਲ ਕੀ ਕਾਈਂਡ ਆਫ ਇੱਕ ਆਈਲੈਂਡ ਹੁੰਦਾ, ਜਿਹੜਾ ਕਿ ਪੋਲਿਪ ਦੇ ਨਾਲ ਬਣਦਾ ਜਾਂ ਕੋਰਲ ਰੀਫ ਨਾਲ ਬਣਦਾ। ਇਦਾਂ ਦਾ ਅਟੋਲ ਹੁੰਦਾ, ਵਿੱਚ ਵੀ ਇਹਦੇ ਪਾਣੀ ਹੁੰਦਾ, ਆਸ-ਪਾਸ ਵੀ ਪਾਣੀ ਹੁੰਦਾ, ਬਸ ਇਹ ਇਦਾਂ ਦੀ ਰਿੰਗ ਦੀ ਸ਼ੇਪ 'ਚ ਜ਼ਮੀਨ ਹੁੰਦੀ ਹੈ, ਇਹਨੂੰ ਅਟੋਲ ਕਹਿੰਦੇ ਆ। ਕਾਈਂਡ ਆਫ ਆਈਲੈਂਡ ਹੁੰਦੀ ਆ ਇਹ। Who inaugurated the MS Swaminathan Centenary International Conference in August? ਇਹ ਕੀਤੀ ਗਿਆ ਜੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੁਆਰਾ, option A.
ਥੀਮ ਕੀ ਆ? ਅਗਲਾ ਕੁਐਸਚਨ ਪੁੱਛਿਆ ਗਿਆ ਕਿ what is the theme of MS Swaminathan Centenary Conference? ਇਹਦਾ ਥੀਮ ਕੀ ਸੀ? ਇਹਦਾ ਥੀਮ ਸੀ Evergreen Revolution: the pathway to bio happiness. Very important. Next we have, what doctrine did Chief of Defence Staff release recently? ਇਹਦਾ ਨਾਮ ਹੈ ਜੀ Joint Doctrine for Cyber Space and Amphibious. Amphibious ਦਾ ਮਤਲਬ ਹੁੰਦਾ land and water, cyber space ਦਾ ਮਤਲਬ ਹੈ ਕਿ ਕੰਪਿਊਟਰ ਨਾਲ ਸੰਬੰਧਿਤ ਡਿਜੀਟਲ ਸਪੇਸ। ਨੈਕਸਟ ਹੈਗਾ ਜੀ, ਏਮ ਕੀ ਹੈ ਯੂਨਾਈਟਿਡ ਨੇਸ਼ਨ ਵਿਮਨ ਦਾ ਸ਼ੀ ਲੀਡ ਪ੍ਰੋਗਰਾਮ ਦਾ, ਜਿਹੜਾ ਕਿ ਲਾਂਚ ਕੀਤਾ ਗਿਆ ਇੰਡੀਆ ਦੇ ਵਿੱਚ? ਤਾਂ ਇਹਦਾ ਪਰਪਸ ਹੈ ਕਿ ਔਰਤਾਂ ਦੀ ਜਿਹੜੀ ਪਾਰਟਿਸਪੇਸ਼ਨ ਆ ਉਹ ਰਾਜਨੀਤੀ ਦੇ ਵਿੱਚ, ਉਹਨੂੰ ਆਪਾਂ ਲੀਡਰਸ਼ਿਪ ਤੱਕ ਲੈ ਕੇ ਆਉਣਾ, ਕਿ ਆਪਾਂ ਦੇਖਦੇ ਹਾਂ ਭਾਰਤ ਵਿੱਚ ਫੀਮੇਲ ਨੇ ਜਿਹੜੇ ਨੇ, ਉਹਨਾਂ ਦੀ ਪਾਰਟਿਸਪੇਸ਼ਨ ਪੋਲਿਟਿਕਸ ਦੇ ਵਿੱਚ ਬਹੁਤ ਘੱਟ ਹੈ ਕੰਪੈਰੀਟਿਵਲੀ ਮੈਨ ਦੇ। Next we have, what did US impose on Indian goods, increasing the tariff to 50%? ਆਪਾਂ ਦੇਖਿਆ ਸੀ ਰੀਸੈਂਟਲੀ ਡੋਨਲਡ ਟਰੰਪ ਦੁਆਰਾ ਭਾਰਤ ਉੱਪਰ 50% ਟੈਰਿਫ ਲਗਾਇਆ ਗਿਆ, ਟੈਕਸ ਲਗਾਇਆ ਗਿਆ, ਜਿਹੜੇ ਭਾਰਤ ਦੇ ਪ੍ਰੋਡਕਟ ਨੇ ਯੂਐਸ ਦੇ ਵਿੱਚ ਜਾਂਦੇ ਆ। ਤਾਂ ਪਹਿਲਾਂ 25% ਸੀ, ਬਟ ਐਡੀਸ਼ਨਲ 25% ਹੋਰ ਲਗਾਇਆ ਗਿਆ। ਕਾਰਨ ਕੀ ਹੈ ਕਿ ਅਸੀਂ ਰਸ਼ੀਆ ਤੋਂ ਕਰੂਡ ਆਇਲ ਬਾਏ ਕਰਦੇ ਹਾਂ, ਜਿਹੜਾ ਕਿ ਅਮਰੀਕਾ ਚਾਹੁੰਦਾ ਅਸੀਂ ਨਾ ਕਰੀਏ। ਅਗਲਾ ਹੈਗਾ ਜੀ, ਕਿਹੜੇ ਦੋ ਦੇਸ਼ ਨੇ ਜਿਨ੍ਹਾਂ ਨੇ ਪੀਸ ਡੀਲ ਸਾਈਨ ਕੀਤੀ ਹੈ, ਬ੍ਰੋਕਰ ਕੀਤੀ ਗਈ ਹੈ ਯੂਐਸ ਦੁਆਰਾ, ਅਮਰੀਕਾ ਦੁਆਰਾ, ਉਹਨਾਂ ਦਾ ਸਮਝੌਤਾ ਕਰਾਇਆ ਗਿਆ? ਤਾਂ ਉਹਨਾਂ ਦਾ ਨਾਮ ਹੈ ਜੀ ਅਰਮੇਨੀਆ ਤੇ ਐਜ਼ਰਬਾਈਜਾਨ। ਨੈਕਸਟ we have, ਕਿਹੜਾ ਐਨੀਮਲ ਆ ਜਿਹਦੀ ਪਾਪੂਲੇਸ਼ਨ 891 ਹੋ ਚੁੱਕੀ ਹੈ 2025 ਦੇ ਵਿੱਚ? ਆਪਾਂ ਪੜ੍ਹਿਆ ਸੀ ਰੀਸੈਂਟਲੀ, ਇਹ ਹੈਗੇ ਨੇ ਏਸ਼ੀਆਟਿਕ ਲਾਇਨ, ਗਿਰ National ਪਾਰਕ ਗੁਜਰਾਤ ਵਿੱਚ ਪਾਏ ਜਾਂਦੇ ਨੇ। ਨੈਕਸਟ we have, ਕਹਿੰਦੇ ਫੋਕਸ ਕੀ ਹੈ ਸ਼ਾਈਨ ਪ੍ਰੋਗਰਾਮ ਦਾ? ਵੈਸੇ ਸ਼ਾਈਨ ਦੀ ਫੁੱਲ ਫਾਰਮ ਹੈ Science and Health Innovation for the Next Generation Explorers. ਤਾਂ ਇਹਦਾ ਪਰਪਸ ਕੀ ਹੈ ਜੀ? ਇਹਦਾ ਪਰਪਸ ਹੈਗਾ option A, biomedical research exposure for the students. ਬੱਚਿਆਂ ਵਾਸਤੇ ਜਿਹੜਾ ਬਾਇਓਮੈਡੀਕਲ ਰਿਸਰਚ ਹੈ, ਉਹਦੇ ਖੇਤਰ ਦੀ ਗੱਲ ਕਰ ਰਹੇ ਨੇ। ਨੈਕਸਟ we have, theme ਕੀ ਹੈ International ਯੂਥ ਡੇ 2025 ਦਾ? ਤਾਂ ਵੈਰੀ ਇੰਪੋਰਟੈਂਟ ਇਹਦਾ ਥੀਮ ਹੈ ਜੀ Local Youth Actions for the Sustainable Development Goal and Beyond. Next we have, last question ਹੈ ਜੀ, ਕਹਿੰਦੇ what is the theme of World Photography Day, ਜਿਹੜਾ ਕਿ ਕਦੋਂ ਮਨਾਇਆ ਜਾਂਦਾ? 19 ਅਗਸਤ ਨੂੰ। ਤੇ ਇਹਦਾ ਥੀਮ ਹੈ ਜੀ My Favourite Photo. Option B is the right answer. Thank you for watching the video. Kindly like and share it.